ਕਬੀਰ, ਸਵਾਗਤ ਹੈ ਤੁਹਾਡਾ ETV Bharat ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਕਿੱਦਾਂ ਦਾ ਰਿਹਾ ਸਫ਼ਰ ਇਹ?
ਸਫ਼ਰ ਦੇਖਿਆ ਜਾਵੇ ਬਹੁਤ ਵਧੀਆ ਰਿਹਾ। ਮਤਲਬ ਹੁਣੇ ਤਾਂ ਮੈਨੂੰ ਲੱਗਦਾ ਸ਼ੁਰੂ ਹੀ ਹੋਇਆ ਹੈ, ਹੁਣ ਤੱਕ ਬਹੁਤ ਛੋਟਾ ਜਿਹਾ ਸਫ਼ਰ ਹੈ, ਹਾਲੇ ਤਾਂ ਬਹੁਤ ਲੰਬਾ ਇਹ ਜਾਊਗਾ ਤੇ ਮੈਂ ਲੈ ਕੇ ਵੀ ਜਾਊਂਗਾ, ਇਹ ਮੇਰਾ ਵਾਅਦਾ ਹੈ। ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ ਨੇ, ਬਹੁਤ ਵਾਰੀ ਇਹ ਵੀ ਹੋਇਆ ਵੀ ਨਿਰਾਸ਼ ਵੀ ਹੋਏ ਹਾਂ, ਪਰ ਇਹ ਹੈ ਵੀ ਹੌਸਲਾ ਕਦੇ ਨਹੀਂ ਟੁੱਟਿਆ ਤੇ ਨਾ ਹੀ ਕਦੇ ਟੁੱਟੂਗਾ। ਰੱਬ ਦਾ ਪੂਰਾ ਹੱਥ ਹੈ ਤੇ ਆਪਣੇ ਵੱਲੋਂ ਜ਼ੋਰ ਲਾਉਂਦੇ ਆਏ ਹਾਂ, ਕਿਉਂਕਿ ਰਿਜ਼ਲਟ ਮਿਲ ਰਿਹਾ ਹੌਲੀ ਹੌਲੀ, ਮੈਨੂੰ ਲੱਗਦਾ ਤਾਂ ਹੀ ਇੱਕ ਹੌਸਲਾ ਜਿਹਾ ਵੀ ਬਣਿਆ ਰਹਿੰਦਾ। ਹੁਣੇ ਜਿਵੇਂ ਫਿਲਮ ਆ ਰਹੀ ਹੈ, ਇਸ ਤੋਂ ਬਾਅਦ ਕੋਹਰਾ ਆ ਰਿਹਾ ਹੈ, ਇੱਕ ਹੋਰ ਵੈਬ ਸੀਰੀਜ਼ ਆ ਰਹੀ ਹੈ ਇਕੱਠੇ ਡਾਈਸ ਮੀਡੀਆ ਦੀ। ਉਹੀ ਹੈ, ਜਦੋਂ ਤੁਹਾਨੂੰ ਹੌਲੀ ਹੌਲੀ ਪ੍ਰੋਜੈਕਟ ਮਿਲਦੇ ਰਹਿੰਦੇ ਆ, ਉਹ ਸਫ਼ਰ ਤੇ ਹੋਰ ਜ਼ਿਆਦਾ ਤੁਰਨ ਦਾ ਹੌਸਲਾ ਮਿਲਦਾ ਰਹਿੰਦਾ। ਫਿਰ ਭਾਵੇਂ ਜਿੰਨੇ ਮਰਜ਼ੀ ਰੋੜੇ ਹੋਣ ਪੈਰਾਂ 'ਚ, ਉਹ ਫਿਰ ਸਵਾਦ ਆਉਂਦਾ ਹੀ ਰਹਿੰਦਾ।
ਕਬੀਰ, ਜਿਵੇਂ ਆਪਾਂ ਦੇਖਦੇ ਹਾਂ ਫਿਰੋਜ਼ਪੁਰ ਵਰਗਾ ਸਰਹੱਦੀ ਜਿਹੜਾ ਸ਼ਹਿਰ ਹੈਗਾ, ਬੜਾ ਕਲਾ ਖੇਤਰ ਤੋਂ ਪਛੜਿਆ ਹੋਇਆ ਤੇ ਇੱਕ ਮਤਲਬ ਅਲੱਗ ਜ਼ੋਨ ਮੰਨਿਆ ਜਾਂਦਾ, ਉੱਥੋਂ ਨਿਕਲ ਕੇ ਬਾਲੀਵੁੱਡ ਦਾ ਪੈਂਡਾ ਤੈਅ ਕਰਨਾ ਤੇ ਮਤਲਬ ਕਿੰਨਾ ਕੁ ਬਿਨਾਂ ਉਹ ਵੀ ਗੋਡਫਾਦਰ।
ਜੀ। ਇਹ ਮੈਂ ਬੜੇ ਮਾਣ ਨਾਲ ਇੱਕ ਗੱਲ ਕਹਿੰਦਾ ਹੁੰਦਾ ਕਿ Firozpur city to film city. ਤੁਹਾਡੀ ਗੱਲ ਇੱਕਦਮ ਸਹੀ ਹੈ ਕਿ ਆਪਣਾ ਇੱਕ ਬਾਰਡਰ ਟਾਊਨ ਹੈ। ਮੈਂ ਇੱਕ ਜੁਆਇੰਟ ਫੈਮਿਲੀ ਦਾ ਹਿੱਸਾ ਫੋਰਚੂਨੇਟਲੀ, ਤੇ ਬਾਰਾਂ ਸਾਲ ਦੀ ਉਮਰ 'ਚ ਮੈਂ ਚੰਡੀਗੜ੍ਹ ਚਲਾ ਗਿਆ ਸੀ। ਉਹ ਮੇਰੇ ਜਾਣ ਦਾ ਕਾਰਨ ਹੀ ਇਹ ਸੀਗਾ ਕਿ ਕਿਉਂਕਿ ਮੈਂ ਜਦੋਂ ਫਿਰੋਜ਼ਪੁਰ 'ਚ ਸੀਗਾ, ਮੇਰੇ ਪੇਰੈਂਟਸ ਨੂੰ ਲੱਗਦਾ ਸੀ ਕਿ ਓਬਵੀਅਸ ਜਿਹੀ ਗੱਲ ਹੈ, ਉਹ ਤਾਂ ਆਪਣਾ ਭਲਾ ਹੀ ਚਾਹੁੰਦੇ ਨੇ, ਪਰ ਕਿਉਂਕਿ ਸ਼ਹਿਰ ਦੇ ਮੁਤਾਬਕ ਉਹਨਾਂ ਨੇ ਸਕੋਪ ਨਹੀਂ ਦੇਖਿਆ ਹੁੰਦਾ ਇੱਕ ਫੀਲਡ ਦੇ ਰਿਗਾਰਡਿੰਗ, ਕੋਈ ਵੀ ਕਰੀਅਰ ਹੋਵੇ, ਉਹਨਾਂ ਨੂੰ ਜਿਹੜੀ ਚੀਜ਼ ਬਾਰੇ ਪਤਾ ਹੁੰਦਾ ਉਹਦੇ ਬਾਰੇ ਤਾਂ ਆਪਾਂ ਨੂੰ ਹੌਸਲਾ ਦੇ ਹੀ ਸਕਦੇ ਆ। ਉਹਨਾਂ ਨੂੰ ਵੀ ਕਿਉਂਕਿ ਉਹਨਾਂ ਨੇ ਆਸ-ਪਾਸ ਦੇਖਿਆ ਨਹੀਂ ਸੀ ਕਿ ਇਹ ਫਿਰੋਜ਼ਪੁਰ 'ਚ ਰਹਿ ਕੇ ਕਿਸ ਤਰੀਕੇ ਨਾਲ ਐਕਟਿੰਗ 'ਚ ਆਪਣਾ ਸਕੋਪ ਕੱਢ ਸਕਦਾ ਹੈ, ਕਿਉਂਕਿ ਨਾ ਤਾਂ ਇੱਥੇ ਕੋਈ ਬਹੁਤੀਆਂ ਫਿਲਮਾਂ ਸ਼ੂਟ ਹੁੰਦੀਆਂ ਨੇ, ਨਾ ਇੱਥੇ ਕੋਈ ਇੰਡਸਟਰੀ ਹੈ, ਨਾ ਇੱਥੇ ਆਡੀਸ਼ਨਸ ਆਉਂਦੇ ਨੇ। ਤਾਂ ਕਰਕੇ ਮੇਰੇ ਤਾਇਆ ਤਾਈ ਜੀ, ਮਤਲਬ ਮੇਰੇ ਲਈ ਰੱਬ ਦਾ ਰੂਪ ਹੀ ਕਵਾਂਗਾ ਮੈਂ ਤਾਂ, ਉਹ ਮੈਨੂੰ ਬਾਰਾਂ ਸਾਲ ਦੀ ਉਮਰ 'ਚ ਮੈਂ ਚੰਡੀਗੜ੍ਹ ਚਲਾ ਗਿਆ, ਉਹਨਾਂ ਕੋਲ ਰਹਿਣ ਲੱਗ ਗਿਆ। ਉੱਥੇ ਰਹਿ ਕੇ ਮੈਂ ਸਕੂਲ 'ਚ ਥੀਏਟਰ ਕੀਤਾ, ਆਡੀਸ਼ਨਸ ਵਗੈਰਾ ਦਿੰਦਾ ਰਹਿੰਦਾ ਸੀ। ਉਹ ਹੌਲੀ ਹੌਲੀ ਤੁਸੀਂ ਨਾ ਇੱਕ ਈਕੋਸਿਸਟਮ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹੋ। ਪਰ ਮੇਰੀ ਇਹੀ ਕੋਸ਼ਿਸ਼ ਹੈ, ਅੱਜ ਜਿਵੇਂ ਆਹ ਫਿਲਮ ਆ ਰਹੀ ਹੈ, ਹੁਣ ਦੋ ਤਿੰਨ ਹੋਰ ਜਿਵੇਂ ਪ੍ਰੋਜੈਕਟ ਆ ਰਿਹਾ ਹੈ, ਸ਼ੁਰੂ ਤੋਂ ਮੇਰਾ ਆਹੀ ਮਨ ਹੈ, ਕਿਉਂਕਿ ਮੈਂ ਤਾਂ ਹੀ ਜਾਣ ਜਾਣ ਕੇ ਵਾਰ-ਵਾਰ ਲਿਖਦਾ ਕਿ ਫਿਰੋਜ਼ਪੁਰ 'ਚ Kabir Nanda. ਕੱਲ੍ਹ ਨੂੰ ਜਦੋਂ ਹੋਰ ਕੋਈ ਜਵਾਕ ਫਿਰੋਜ਼ਪੁਰ ਤੋਂ ਉੱਠਣਾ ਚਾਹਵੇ ਨਾ, ਉਹਨੂੰ ਕੋਈ ਇਹ ਨਾ ਕਹੇ ਵੀ ਯਾਰ ਤੇਰਾ ਕੀ ਬਣੂਗਾ, ਤੂੰ ਤਾਂ ਨਿੱਕੇ ਜਿਹੇ ਸ਼ਹਿਰ ਤੋਂ ਜਾ ਰਿਹਾ। ਇਹ ਮੈਂ ਸੱਚੀ ਐਗਜ਼ਾਮਪਲ ਦੱਸਾਂਗਾ, ਮੇਰਾ ਇੱਕ ਕਜ਼ਨ ਹੈ ਛੋਟਾ, ਉਹ ਮੈਨੂੰ ਕਹਿੰਦਾ ਹੁੰਦਾ ਵੀਰੇ ਮੈਂ ਵੀ ਐਕਟਰ ਬਣਨਾ, ਤੁਸੀਂ ਮੈਨੂੰ ਦੱਸੋ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਇਹ ਚੀਜ਼ ਸੁਣ ਕੇ ਵੀ ਕੋਈ ਬੰਦਾ ਮੈਨੂੰ ਦੇਖ ਕੇ ਆਪਦੇ ਵਿੱਚ ਭਰੋਸਾ ਫੀਲ ਕਰ ਰਿਹਾ ਕਿ ਯਾਰ ਜੇ ਇਹਨੇ ਕਰ ਲਿਆ ਨਾ, ਅਸੀਂ ਵੀ ਕਰ ਲਾਂਗੇ। ਹੁਣ ਰੀਸੈਂਟਲੀ ਪ੍ਰਮੋਸ਼ਨ ਚੱਲ ਰਹੀਆਂ ਨੇ, ਜਿਵੇਂ ਆਪਾਂ ਵੀਡੀਓਜ਼ ਵਗੈਰਾ ਅਪਲੋਡ ਕਰਦੇ ਹਾਂ, ਮੈਨੂੰ ਦੋ ਤਿੰਨ ਹੋਰ ਭਰਾਵਾਂ ਦੇ ਮੈਸੇਜ ਆਏ ਕਿ ਯਾਰ ਬੜਾ ਨਾ ਮੋਟੀਵੇਸ਼ਨ ਫੀਲ ਹੁੰਦੀ ਹੈ ਤੈਨੂੰ ਦੇਖ ਕੇ, ਕਿਉਂਕਿ ਕੋਈ ਜਾਣਕਾਰ ਬੰਦੇ ਦਾ ਕੁਝ ਬਣ ਰਿਹਾ ਤਾਂ ਸਾਡਾ ਵੀ ਬਣੂਗਾ। ਤੇ ਇਹ ਗੱਲ ਇੱਕਦਮ ਸੱਚ ਹੈ, ਕਿਉਂਕਿ ਜਦੋਂ ਤੁਹਾਡੇ ਆਸੇ-ਪਾਸੇ ਪੋਜ਼ੀਟਿਵ ਲੋਕ ਨੇ ਨਾ, ਉਹ ਤੁਹਾਨੂੰ ਹੋਰ ਜ਼ਿਆਦਾ ਮੋਟੀਵੇਟ ਕਰਦੇ ਰਹਿਣਗੇ। ਬਾਕੀ ਮੈਨੂੰ ਲੱਗਦਾ ਹੈ ਕਿ ਛੋਟਾ ਸ਼ਹਿਰ ਜਿੰਨਾ ਮਰਜ਼ੀ ਹੋਵੇ, ਜਿੰਨਾ ਛੋਟਾ ਸ਼ਹਿਰ ਹੈ ਓਨੇ ਵੱਡੀਆਂ ਵੈਲਿਊਜ਼ ਦਿੰਦਾ ਤੁਹਾਨੂੰ ਇੱਕ ਸ਼ਹਿਰ। ਤਾਂ ਕਰਕੇ ਇਹ ਵੀ ਹੁਣ ਜੇ ਹੋ ਸਕਦਾ ਆਪਣਾ ਸ਼ਹਿਰ ਪਿਛਲੇ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਘੱਟ ਪਤਾ ਹੋਵੇ ਫਿਰੋਜ਼ਪੁਰ ਬਾਰੇ, ਪਰ ਇਹ ਮੇਰਾ ਵਾਅਦਾ ਹੈ ਕਿ ਹੁਣ ਆਪਾਂ ਜੇ Firozpur city to film city ਗਏ ਹਾਂ ਤਾਂ ਫਿਲਮ ਸਿਟੀ 'ਚ ਇੱਕ ਇੱਕ ਬੰਦੇ ਨੂੰ ਫਿਰੋਜ਼ਪੁਰ ਸਿਟੀ ਬਾਰੇ ਪੱਕਾ ਪਤਾ ਹੋਊਗਾ।
ਕਬੀਰ, ਜਦੋਂ ਜਿਵੇਂ ਤੁਸੀਂ ਇੱਕ ਨੋਨ ਫਿਲਮੀ ਫੈਮਿਲੀ ਨੂੰ ਬਿਲੋਂਗ ਕਰਦੇ ਹੋ, ਜਦੋਂ ਤੁਸੀਂ ਸੁਪਨਿਆਂ ਬਾਰੇ ਆਪਣੇ ਘਰਦਿਆਂ ਨੂੰ ਦੱਸਿਆ ਤਾਂ ਮਤਲਬ ਪਰਿਵਾਰ ਦੀ ਸਪੋਰਟ ਕਿੱਦਾਂ ਦੀ ਰਹੀ ਜੀ?
ਹਾਂਜੀ। ਦੇਖੋ, ਸ਼ੁਰੂ 'ਚ ਉਹੀ ਗੱਲ ਜਿਵੇਂ ਮੈਂ ਤੁਹਾਨੂੰ ਕਹੀ, ਮੇਰਾ ਨਾ ਇੱਕ ਬੜਾ ਸਟਰੋਂਗ ਬਿਲੀਫ ਹੈ ਤੇ ਮੈਂ ਜਿੱਥੇ ਜਿੱਥੇ ਜਾਂਦਾ ਇਹ ਗੱਲ ਕਹਿਣਾ ਤੇ ਮੈਂ ਹਮੇਸ਼ਾ ਕਹਿੰਦਾ ਰਵਾਂਗਾ, ਜਦੋਂ ਤੁਸੀਂ ਇਹੋ ਜਿਹੇ ਸੁਪਨੇ ਦੇਖਦੇ ਹੋ ਜੋ ਤੁਹਾਡੀ ਅੱਜ ਦੀ ਹੈਸੀਅਤ ਤੋਂ ਉੱਤੇ ਨੇ, ਤੁਸੀਂ ਆਪਦੇ ਕਿਸੇ ਦੋਸਤ ਤੋਂ, ਪਰਿਵਾਰ ਤੋਂ, ਰਿਸ਼ਤੇਦਾਰ ਤੋਂ ਐਕਸਪੈਕਟ ਹੀ ਨਹੀਂ ਕਰ ਸਕਦੇ ਵੀ ਉਹ ਬੰਦਾ ਤੁਹਾਡੇ 'ਚ ਬਿਲੀਵ ਕਰੇ ਜਾਂ ਤੁਹਾਨੂੰ ਸਪੋਰਟ ਕਰੇ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਇਹ ਤਾਂ ਹੈ ਹੀ ਨਹੀਂ ਨਾ ਵੀ ਉਹ ਬੰਦਾ ਤੁਹਾਡਾ ਨੁਕਸਾਨ ਚਾਹੁੰਦਾ, ਉਹ ਓਬਵੀਅਸਲੀ ਤੁਹਾਡੇ ਲਈ ਵਧੀਆ ਹੀ ਚਾਹੁੰਦੇ ਨੇ। ਜਿੰਨਾ ਕੁ ਉਹਨਾਂ ਦੀ ਸੋਚ ਦਾ ਦਾਇਰਾ ਹੈ, ਜੋ ਜੋ ਚੀਜ਼ਾਂ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤੀਆਂ ਨੇ, ਉਹ ਤੁਹਾਨੂੰ ਉਸ ਹਿਸਾਬ ਨਾਲ ਸਲਾਹ ਦੇਣਗੇ। ਜੇ ਤੁਹਾਡੀ ਸੋਚ ਇਸ ਤਰੀਕੇ ਦੀ ਹੈ ਵੀ ਜੋ ਸ਼ਾਇਦ ਉਹਨਾਂ ਨੇ ਉਹਨਾਂ ਚੀਜ਼ਾਂ ਬਾਰੇ ਸੁਣਿਆ ਨਹੀਂ, ਦੇਖਿਆ ਨਹੀਂ, ਫਿਰ ਇਹ ਤੁਹਾਡੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਉਹਦੇ ਬਾਰੇ ਦੱਸਣਾ। ਉਹਦੇ 'ਚ ਤੁਸੀਂ ਇਹ ਨਹੀਂ ਲੈ ਕੇ ਆ ਸਕਦੇ ਵੀ ਉਹ ਸਾਨੂੰ ਡਾਂਟਦੇ ਨੇ, ਸਾਨੂੰ ਬੋਲਦੇ ਨੇ। ਹੋ ਸਕਦਾ ਮੇਰੇ ਜਦੋਂ ਮੈਂ ਸ਼ੁਰੂ ਕੀਤਾ, ਪਹਿਲਾਂ ਇੱਕ ਸਾਲ ਮੇਰੇ ਲਈ ਮੁਸ਼ਕਲ ਰਿਹਾ ਘਰਦਿਆਂ ਨੂੰ ਸਮਝਾਉਣਾ, ਪਰ ਜਿਵੇਂ ਜਿਵੇਂ ਮੈਂ ਉਹਨਾਂ ਨੂੰ ਪ੍ਰੂਵ ਕਰਦਾ ਰਿਹਾ, ਰੱਬ ਦੀ ਮਿਹਰ ਹੈ ਕਿ ਇੰਨੀ ਜ਼ਿਆਦਾ ਸਪੋਰਟ ਕਰਦੇ ਨੇ, ਮੈਂ ਕੁਝ ਕਹਿ ਹੀ ਨਹੀਂ ਸਕਦਾ। ਭਾਵੇਂ ਤਾਇਆ ਤਾਈ ਨੇ, ਮੰਮੀ ਪਾਪਾ ਨੇ, ਦਾਦਾ ਦਾਦੀ ਹੈ, ਘਰ ਦਾ ਇੱਕ ਇੱਕ ਚੀਜ਼, ਜਿੰਨੇ ਰਿਸ਼ਤੇਦਾਰ ਨੇ, ਫਿਰ ਉਹਨਾਂ ਨੂੰ ਤੁਹਾਡੇ 'ਚ ਹੌਸਲਾ ਆ ਜਾਂਦਾ ਵੀ ਨਹੀਂ, ਸਾਡੇ ਪੁੱਤ 'ਚ ਕੁਝ ਹੈ, ਘਰੇ ਪੁੱਤ ਜੰਮਿਆ, ਇਹ ਕੁਝ ਕਰ ਲੂਗਾ। ਉਹੀ ਹੈ ਵੀ ਜਿਵੇਂ ਮੈਂ ਪਹਿਲਾਂ ਰਿਐਲਿਟੀ ਸ਼ੋਜ਼ ਕਰਦਾ ਸੀ ਕੁਝ ਛੋਟੇ ਮੋਟੇ, ਮਤਲਬ ਉਸ ਤੋਂ ਬਾਅਦ ਇੱਕ ਦੋ ਮਾਡਲਿੰਗ ਕੰਪੀਟੀਸ਼ਨਸ ਕੀਤੇ, ਐਡਵਰਟਾਈਜ਼ਮੈਂਟਸ ਕੀਤੀਆਂ, ਫਿਲਮ ਕੀਤੀ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਾ ਉਹਨਾਂ ਨੂੰ ਹੌਸਲਾ ਦਿੰਦੀਆਂ ਨੇ, ਇੱਕ ਨੀਂਹ ਜਮਾ ਦਿੰਦੀਆਂ ਨੇ ਵੀ ਜੇ ਇਹਨੇ ਇੰਨਾ ਕੁ ਕਰ ਲਿਆ ਨਾ, ਹੋਰ ਵੀ ਕਰ ਲੂਗਾ। ਤੇ ਉਹਨਾਂ ਦਾ ਡਰ ਕੋਈ ਗਲਤ ਨਹੀਂ ਹੈਗਾ। ਉਹੀ ਤੁਹਾਡੇ ਵਾਲੀ ਗੱਲ ਕਿ ਕੋਈ ਗੋਡਫਾਦਰ ਨਹੀਂ ਸੀਗਾ ਘਰੇ, ਕੋਈ ਜਾਣਦਾ ਨਹੀਂ। ਹੁਣ ਜੇ ਕੋਈ ਵਪਾਰ ਕਰਨਾ ਹੋਵੇ, ਕਿਸੇ ਪਾਸੇ ਨੌਕਰੀ ਕਰਨੀ ਹੋਵੇ, ਘਰਦੇ ਫੇਰ ਵੀ ਕਿਤੇ ਨਾ ਦੂਰੋਂ ਲੱਭ ਲੈਣਗੇ, ਯਾਰ ਚਲੋ ਆਪਾਂ ਮੁੰਡੇ ਨੂੰ ਪੜ੍ਹਾ ਦਈਏ, ਲਿਖਾ ਦਈਏ, ਸਿਖਾ ਦਈਏ। ਪਰ ਇਹ ਇਹੋ ਜਿਹੀ ਫੀਲਡ ਹੈ, ਭਾਵੇਂ ਤੁਹਾਡਾ ਜਿੱਥੇ ਮਰਜ਼ੀ ਤੱਕ ਕੋਈ ਜਾਣਦਾ ਹੋਵੇ, it is not must ਕਿ ਤੁਸੀਂ ਸਕਸੈਸਫੁਲ ਹੋ ਜਾਓਗੇ। ਤੁਹਾਨੂੰ ਆਪ ਹੀ ਜ਼ੋਰ ਲਾਉਣਾ ਪੈਣਾ, ਆਪ ਹੀ ਇਸ ਚੀਜ਼ਾਂ ਨੂੰ ਸਮਝਣਾ ਪੈਣਾ ਤੇ ਇਹੋ ਜਿਹੇ ਦਰਵਾਜ਼ਿਆਂ ਨੂੰ ਖਟਖਟਾਉਣਾ ਪੈਣਾ ਜਿੱਥੇ ਤੁਹਾਨੂੰ ਡਰ ਵੀ ਲੱਗੂਗਾ, ਪਰ ਇਹ ਤੁਹਾਨੂੰ ਸਮਝਣਾ ਵੀ which door to knock and which to not. ਇਹ ਤਾਂ ਹੈ ਹੀ ਹੁਣ।
ਕਬੀਰ, ਜਦੋਂ ਤੁਸੀਂ ਡਿਸਾਈਡ ਕਰ ਲਿਆ ਵੀ ਮੈਂ ਐਕਟਿੰਗ ਲਾਈਨ ਦੇ ਵਿੱਚ ਜਾਣਾ, ਫਿਰ ਇਹ ਰਸਤੇ ਜਿਹੜੇ ਬਣੇ ਆ ਉਹ ਕਿੱਦਾਂ ਬਣੇ ਆ?
ਜੀ, ਇਹ ਹੋ ਸਕਦਾ ਜਦੋਂ ਮੈਂ ਕਹਿ ਰਿਹਾ ਇਹ ਗੱਲ ਸਿਰਫ ਐਂ ਲੱਗੇ ਵੀ ਤਾਂ ਕਹਿਣ ਨੂੰ ਕਹਿ ਰਿਹਾ, ਪਰ ਇਹ ਵਾਕਈ ਸੱਚ ਹੈ। ਜਦੋਂ ਤੁਸੀਂ ਤੁਰਨਾ ਸ਼ੁਰੂ ਕਰ ਦਿੰਦੇ ਹੋ ਨਾ, ਰਸਤੇ ਆਪਣੇ ਆਪ ਖੁੱਲ੍ਹਦੇ ਰਹਿੰਦੇ ਨੇ, ਤੁਹਾਨੂੰ ਪਤਾ ਹੀ ਨਹੀਂ ਲੱਗੂਗਾ ਕਿੱਥੋਂ ਰੱਬ ਤੁਹਾਡਾ ਹੱਥ ਫੜ ਲੂਗਾ। ਜਦੋਂ ਮੈਂ ਟੈਂਥ ਕੀਤੀ ਆਪਦੀ ਤੇ ਮੈਂ ਟਿਊਸ਼ਨ ਵਗੈਰਾ ਤੋਂ ਫ੍ਰੀ ਹੋ ਗਿਆ, ਘਰਦਿਆਂ ਨੂੰ ਲੱਗਿਆ ਵੀ ਹੁਣ ਤੂੰ ਆਪਦਾ ਚੰਗੀ ਤਰ੍ਹਾਂ ਜਾ ਕੇ ਸਿੱਖ, ਠੀਕ ਹੈ, ਇਲੈਵਨਥ 'ਚ ਆ ਕੇ ਤੇਰੇ ਕੋਲ ਟਾਈਮ ਹੈ ਥੋੜ੍ਹਾ ਜਿਹਾ, ਆ ਤੂੰ ਹੁਣ ਥੀਏਟਰ ਵਗੈਰਾ ਜੋ ਤੂੰ ਕਰਨਾ ਚਾਹੁੰਦਾ ਤੂੰ ਕਰ। ਅਠਾਰਾਂ ਸੈਕਟਰ 'ਚ ਟੈਗੋਰ ਥੀਏਟਰ ਹੈ ਸਾਡੇ ਚੰਡੀਗੜ੍ਹ। ਮੈਂ ਉੱਥੇ ਗਿਆ ਕਿ ਕੋਈ ਆਪਾਂ ਥੀਏਟਰ ਕਲੱਬ ਪਤਾ ਕਰਦੇ ਹਾਂ, ਉੱਥੇ ਜਾ ਕੇ ਸਿੱਖਾਂਗੇ। ਮੇਰਾ ਦੂਸਰਾ ਦਿਨ ਸੀਗਾ ਉੱਥੇ ਵੀ ਵੀ ਸਬੱਬ ਕਿਵੇਂ ਬਣਦਾ ਹੁੰਦਾ। ਮੈਂ ਹਾਲੇ ਸਿਰਫ ਪਤਾ ਹੀ ਕਰ ਰਿਹਾ ਸੀ ਵੀ ਕਿਹੜੇ ਗਰੁੱਪ ਨੂੰ ਜੁਆਇਨ ਕਰਨਾ ਹੈ। ਮੈਨੂੰ ਪਤਾ ਲੱਗਿਆ ਸਤਾਰਾਂ 'ਚ ਇੱਕ ਆਡੀਸ਼ਨ ਹੋ ਰਿਹਾ। ਮੈਂ ਆਡੀਸ਼ਨ ਦੇਣ ਗਿਆ। ਮੇਰੇ ਕੋਲ ਬਲੂ ਕਲਰ ਦੀ ਮੈਸਟਰੋ ਹੁੰਦੀ ਸੀ ਇੱਕ, ਤੇ ਉਹ ਪਹਿਲਾਂ ਮੈਂ ਗਿਆ, ਗਰਮੀ ਬਹੁਤ ਸੀ ਉਸ ਦਿਨ, ਲਾਈਨ ਬਹੁਤ ਲੰਬੀ ਸੀ। ਪਹਿਲਾਂ ਮੈਂ ਗਿਆ ਮਤਲਬ ਦਸ ਕੁ, ਉੱਥੇ ਨਾ ਆਡੀਸ਼ਨਸ ਦੀ ਟਾਈਮਿੰਗ ਹੁੰਦੀ ਹੈ ਕਿ ਬਾਰਾਂ ਤੋਂ ਪੰਜ। ਮੈਂ ਪਹਿਲਾਂ ਚਲਾ ਗਿਆ ਦਸ ਕੁ ਵਜੇ, ਉੱਥੇ ਪਹਿਲਾਂ ਹੀ ਬੜੀ ਲੰਬੀ ਲਾਈਨ ਸੀ। ਫਿਰ ਮੈਂ ਵਾਪਸ ਆ ਗਿਆ। ਫਿਰ ਮੈਂ ਮੇਰੇ ਮਨ 'ਚ ਆਇਆ ਯਾਰ ਚੱਲ ਦੇ ਆਉਂਦੇ ਹਾਂ, ਆਪਾਂ ਨੂੰ ਸ਼ਾਇਦ ਹੋ ਜੇ। ਮੈਂ ਫਿਰ ਦੁਬਾਰਾ ਗਿਆ। ਜਦੋਂ ਮੈਂ ਦੁਬਾਰਾ ਗਿਆ, ਮੈਂ ਆਡੀਸ਼ਨ ਦਿੱਤਾ, ਉਹਨਾਂ ਨੂੰ ਪਸੰਦ ਆਇਆ। ਅਗਲੇ ਦਿਨ ਉਹਨਾਂ ਨੇ ਡਾਇਰੈਕਟਰ ਨਾਲ ਬੁਲਾਇਆ।
ਇਹ ਉਹੀ ਗੱਲ ਹੈ ਕਿ ਹੁਣ ਫੋਰ ਐਗਜ਼ਾਮਪਲ ਮੈਂ ਟਰਾਈ ਹੀ ਨਾ ਕਰਦਾ, ਮੈਂ ਜਾਂਦਾ ਹੀ ਨਾ ਟੈਗੋਰ ਥੀਏਟਰ ਕਿ ਮੇਰਾ ਮਤਲਬ ਇਲੈਵਨਥ 'ਚ ਯਾਰ ਪਤਾ ਕਰਕੇ ਆਉਂਦੇ ਆ। ਉਹੀ ਗੱਲ ਹੈ, ਮੈਂ ਤਾਂ ਪਤਾ ਕਰਨ ਗਿਆ ਸੀ ਕਿੱਥੇ ਆਡੀਸ਼ਨ ਆ ਗਿਆ, ਅੱਜ ਇਹ ਫਿਲਮ ਆ ਰਹੀ ਹੈ। ਮਤਲਬ ਨੋ ਡਾਊਟ ਤਿੰਨ ਸਾਲ ਲੱਗੇ, ਸਾਰੀਆਂ ਚੀਜ਼ਾਂ ਹੋ ਗਈਆਂ। ਉਹ ਤਿੰਨ ਸਾਲਾਂ 'ਚ ਮੈਂ ਹੋਰ ਵੀ ਕੰਮ ਕੀਤਾ, ਹੋਰ ਚਾਰ ਚੀਜ਼ਾਂ ਸਿੱਖੀਆਂ, ਕਿਤੇ ਨਾ ਕਿਤੇ ਰਸਤਾ ਖੁੱਲ੍ਹ ਹੀ ਜਾਂਦਾ। ਤੇ ਹੁਣ ਨੋ ਡਾਊਟ ਇਹ ਚੀਜ਼ਾਂ ਆ ਰਹੀਆਂ ਨੇ, ਇਸ ਤੋਂ ਅੱਗੇ ਹੋਰ ਵੱਡੇ ਵੱਡੇ ਰਸਤੇ ਖੁੱਲ੍ਹਣਗੇ। ਜੇ ਨਹੀਂ ਖੁੱਲ੍ਹਣਗੇ ਫਿਰ ਹੋਰ ਜ਼ੋਰ ਲਾਵਾਂਗੇ, ਹੋਰ ਅੱਗੇ ਤੁਰਦੇ ਰਵਾਂਗੇ, ਕਿਤੇ ਨਾ ਕਿਤੇ ਤਾਂ ਰਾਹ ਮਿਲ ਹੀ ਜਾਊਗਾ।
ਕਬੀਰ, ਜਿਵੇਂ ਤੁਸੀਂ ਇੱਕ ਨਵੇਂ ਇਸ ਖੇਤਰ 'ਚ ਪੈਰ ਧਰਿਆ, ਤੁਸੀਂ ਇੱਕ ਮੇਨ ਸਟਰੀਮ ਡਾਇਰੈਕਟਰ, ਇੱਕ ਮੇਨ ਸਟਰੀਮ ਸਾਂਚਾ, ਫਿਲਮੀ ਸਾਂਚੇ ਦੇ ਨਾਲ ਜੁੜਨਾ, ਫਿਰ ਉੱਥੇ ਕੰਮ ਕਰਨਾ, ਇੱਕ ਫਿਰ ਦਿੱਗਜ ਐਕਟਰਾਂ ਦਾ ਵਿੱਚ ਹੋਣਾ, ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਹਾਂਜੀ ਜੀ, ਬਹੁਤ ਵਧੀਆ ਰਿਹਾ ਮੈਨੂੰ। ਮੈਂ ਸੱਚੀ ਉਹਦੀ ਗੱਲ ਦੱਸਾਂ, ਕਈ ਵਾਰੀ ਤਾਂ ਸੈੱਟ ਤੇ ਜਦੋਂ ਬੰਦਾ ਜਾਂਦਾ ਹੁੰਦਾ ਨਾ, ਆਪਾਂ ਨੂੰ ਐਂ ਲੱਗਦਾ ਆਪਾਂ ਇੱਥੇ ਬਿਲੋਂਗ ਹੀ ਨਹੀਂ ਕਰਦੇ, ਵੀ ਯਾਰ ਪਤਾ ਨਹੀਂ ਆਪਣੀ ਇੰਨੀ ਹੈਸੀਅਤ ਹੈਗੀ ਹੈ ਵੀ ਆਪਾਂ ਇੱਥੇ ਖੜ੍ਹੇ ਹਾਂ ਕਿ ਨਹੀਂ। ਪਰ ਇਹ ਜਦੋਂ ਤੁਸੀਂ ਹੌਲੀ ਹੌਲੀ ਆਪਣੇ ਆਪ 'ਚ ਬਲੀਵ ਕਰਦੇ ਰਹਿੰਦੇ ਹੋ, ਕੰਮ ਕਰਦੇ ਰਹਿੰਦੇ ਹੋ ਨਾ, ਉਹ ਚੀਜ਼ਾਂ ਤੁਹਾਨੂੰ ਕੰਫਰਟੇਬਲ ਫੀਲ ਹੁੰਦੀਆਂ ਰਹਿੰਦੀਆਂ ਨੇ। ਇੱਕ ਅੱਧੀ ਵਾਰੀ ਜਦੋਂ ਫੋਰ ਐਗਜ਼ਾਮਪਲ ਕੋਈ ਵੱਡਾ ਐਕਟਰ ਹੈ, ਉਹਨਾਂ ਨਾਲ ਅੱਗੇ ਖੜ੍ਹੇ ਹੋਣ ਲੱਗੇ ਨਾ, ਪਰ ਮੇਰੇ ਨਾਲ ਟੱਚਵੁੱਡ ਕਦੇ ਐਂ ਨਹੀਂ ਹੋਇਆ ਵੀ ਯਾਰ ਅੱਛਾ ਕੋਈ ਆ ਗਿਆ, ਕਿਉਂਕਿ ਨਾ ਹੁਣ ਪਤਾ ਨਹੀਂ ਲੋਕ ਇਸ ਚੀਜ਼ ਨੂੰ ਕਿਵੇਂ ਲੈਣਗੇ। ਮੇਰੇ ਮਨ 'ਚ ਹਮੇਸ਼ਾ ਰਿਹਾ ਵੀ ਆਪਾਂ ਵੀ ਇੱਕ ਦਿਨ ਕੁਛ ਬਣਾਂਗੇ ਤੇ ਆਪਾਂ ਕਿਸੇ ਤੋਂ ਘੱਟ ਨਹੀਂ ਹੈਗੇ, ਆਪਾਂ ਵੀ ਸਭ ਕੁਛ ਕਰਕੇ ਹਟਾਂਗੇ। ਤਾਂ ਕਰਕੇ ਇਹ ਹੈ ਕਿ ਇਹ ਜਿੰਨੇ ਵੱਡੇ ਚਿਹਰੇ ਸਕਰੀਨਾਂ 'ਤੇ ਦਿਖਦੇ ਨੇ, ਉਨੇ ਹੀ ਵੱਡੇ ਦਿਲ ਹੁੰਦੇ ਨੇ। ਮੈਂ ਬਹੁਤ ਇਹੋ ਜਿਹੇ ਵੱਡੇ ਵੱਡੇ ਐਕਟਰਾਂ ਨਾਲ ਮਿਲਿਆ ਤਾਂ ਉਹਨਾਂ ਨਾਲ ਗੱਲ ਕੀਤੀ ਹੈ, ਉਹ ਉਨੇ ਹੀ ਵਧੀਆ ਇਨਸਾਨ ਨੇ ਤੇ ਉਹਨਾਂ ਨੂੰ ਦੇਖ ਕੇ ਇਹੀ ਬੰਦਾ ਇੰਸਪਾਇਰ ਹੁੰਦਾ ਕਿ ਆਪਾਂ ਵੀ ਜਿੰਨੇ ਮਰਜ਼ੀ ਵੱਡੇ ਬਣ ਜਾਈਏ, ਇਨਸਾਨ ਹਮੇਸ਼ਾ ਵਧੀਆ ਹੀ ਰਹਿਣਾ।
ਵੀਰ, ਇਹ ਜਿਹੜੀ ਤੁਸੀਂ ਫਿਲਮ ਕੀਤੀ ਸੀ ਆਪਣੀ ਇਹ ਵਾਲੀ, ਇਹਦੇ ਇਹਦਾ ਤਜਰਬਾ ਇੱਕ ਤੁਹਾਡੇ ਮਨੋਬਲ ਨੂੰ ਕਿੰਨਾ ਕੁ ਪ੍ਰਭਾਵਿਤ ਕੀਤਾ ਇਸ ਫਿਲਮ ਨੇ?
ਹਾਂਜੀ, ਇਹ ਫਿਲਮ ਤੋਂ ਪਹਿਲਾਂ ਨਾ ਮੈਂ ਪ੍ਰੋਫੈਸ਼ਨਲੀ ਸਿੱਖਿਆ ਨਹੀਂ ਸੀ ਕਿਤੇ ਵੀ, ਨਾ ਕੋਈ ਕੋਰਸ ਕੀਤਾ ਸੀ, ਨਾ ਕਿਸੇ ਕਲਾਸ ਨੂੰ ਜੁਆਇਨ ਕੀਤਾ ਸੀ। ਜਿਹੜੇ ਉਹ ਤੀਹ ਤੋਂ ਪੈਂਤੀ ਦਿਨ ਸ਼ੂਟਿੰਗ ਦੇ ਸੀਗੇ, ਉਸ ਤੋਂ ਪਹਿਲਾਂ ਪ੍ਰੀ ਪ੍ਰੋਡਕਸ਼ਨ ਹੁੰਦੀ ਹੈ, ਸਕ੍ਰਿਪਟ ਰੀਡਿੰਗਸ ਚੱਲੀਆਂ। ਮੈਂ ਫਿਲਮ ਲਈ ਆਪਣੇ ਵਾਲ ਵੀ ਵਧਾਏ, ਕ੍ਰਿਕਟ, ਕਿਉਂਕਿ ਮੈਂ ਫਿਲਮ ਦੇ ਵਿੱਚ ਇੱਕ ਫਾਸਟ ਬੋਲਰ ਹਾਂ, ਮੈਂ ਕ੍ਰਿਕਟ ਵੀ ਸਿੱਖਿਆ, ਬੋਲਿੰਗ ਕਰਨੀ ਸਿੱਖੀ। ਮੈਂ ਤਾਂ ਵੱਟਾ ਪਾਉਂਦਾ ਸੀਗਾ, ਉਹ ਮੇਰੀ ਬਾਂਹ ਨਹੀਂ ਘੁੰਮਦੀ ਸੀ ਪੂਰੀ, ਉਹ ਮੈਂ ਸਿੱਖਿਆ ਇੱਕ ਦੋ ਮਹੀਨੇ ਲਾ ਕੇ। ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਮਤਲਬ ਉਹ ਤਿੰਨ ਚਾਰ ਮਹੀਨੇ ਜਿਹੜੇ ਸੀਗੇ, ਉਹ ਮੇਰਾ ਪੂਰਾ ਫਿਲਮ ਸਕੂਲ ਸੀਗਾ ਵੀ ਸਮਝ ਲਓ ਮੇਰੀ ਪੂਰੀ ਐਕਟਿੰਗ ਕਲਾਸ ਹੀ ਚੱਲੀ ਆ ਉਹ। ਮੈਂ ਇੱਕ ਇੱਕ ਇਮੋਸ਼ਨ ਉੱਥੇ ਸਿੱਖਿਆ ਵੀ ਕਿਵੇਂ ਉਹਨੂੰ ਲੈ ਕੇ ਆਉਣਾ ਬਾਹਰ, ਕਿਉਂਕਿ ਕਈ ਵਾਰੀ ਹੁੰਦਾ ਆਪਾਂ ਇੱਕ ਸੀਨ ਪਰਫਾਰਮ ਕਰ ਰਹੇ ਹਾਂ, ਉਹਦੇ 'ਚ ਇਹ ਹੈ ਕਿ ਚਲੋ ਕਰੈਕਟਰ ਗੁੱਸਾ ਕਰ ਰਿਹਾ, ਪਰ ਉਹ ਗੁੱਸੇ ਦੇ ਪਿੱਛੇ ਉਹਦੇ ਹੋਰ ਦਸ ਛੋਟੇ ਛੋਟੇ ਇਮੋਸ਼ਨ ਨੇ। ਉਹ ਖੁਸ਼ ਹੈ, ਉਹਨੂੰ ਕਿਸੇ ਨੇ ਤੰਗ ਕੀਤਾ, ਉਹਨੂੰ ਗੁੱਸਾ ਚੜ੍ਹਿਆ, ਉਹਨੇ ਕੰਟਰੋਲ ਕੀਤਾ, ਉਹ ਫਿਰ ਗੁੱਸਾ ਹੋਇਆ, ਫਿਰ ਕੰਟਰੋਲ ਕੀਤਾ, ਫਿਰ ਇੱਕਦਮ ਲਾਸਟ 'ਤੇ ਆ ਕੇ ਉਹਦਾ ਬਰਸਟ ਹੋਇਆ। ਉਹ ਜਿਹੜੀਆਂ ਪਿੱਛੇ ਦੀਆਂ ਲੇਅਰਸ ਨੇ, ਉਹ ਤੁਹਾਨੂੰ ਅੱਖਾਂ 'ਚ ਦਿਖਦੀਆਂ ਨੇ, ਆਪਾਂ ਬੋਲ ਕੇ ਨਹੀਂ ਦੱਸ ਸਕਦੇ ਉਹ ਸਾਰੀਆਂ ਚੀਜ਼ਾਂ। ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਸੈੱਟ 'ਤੇ ਸਿੱਖੀਆਂ, ਕਰੀਆਂ, ਚਾਰ ਗਲਤੀਆਂ ਵੀ ਕੀਤੀਆਂ। ਕਈ ਚੀਜ਼ਾਂ ਇਹੋ ਜਿਹੀਆਂ ਵੀ ਹੋਈਆਂ ਵੀ ਜੋ ਲੱਗਦੀਆਂ ਸੀ ਯਾਰ ਇਹ ਤਾਂ ਬਹੁਤ ਸੌਖਾ ਹੈ। ਜਿਵੇਂ ਇੱਕ ਸੀਨ ਸੀਗਾ, ਉਹ 'ਚ ਸਮਾਈਲ ਕਰਨਾ ਸੀਗਾ। ਹੁਣ ਤੁਸੀਂ ਕਹੋਗੇ ਸਮਾਈਲ ਕਰਨਾ ਕਿੰਨਾ ਕੁ ਔਖਾ ਹੈ, ਉਹ ਸੀਨ ਦੇ ਸਭ ਤੋਂ ਵੱਧ ਟੇਕ ਹੀ ਮੇਰੇ ਉਹ ਸੀਨ ਦੇ ਸੀਗੇ। ਤਾਂ ਕਰਕੇ ਤੁਸੀਂ ਨਵੀਂ ਨਵੀਂ ਚੀਜ਼ਾਂ ਐਕਸਪਲੋਰ ਕਰਦੇ ਹੋ, ਆਪਦੀ ਐਬਿਲਿਟੀਜ਼ ਨੂੰ ਪਤਾ ਕਰਦੇ ਹੋ। ਮੇਰੇ ਖਿਆਲ ਨਾਲ ਐਕਟਿੰਗ ਇੱਕ ਇੱਡੀ ਕੁ ਜ਼ਿਆਦਾ ਖੂਬਸੂਰਤ ਚੀਜ਼ ਹੈ, ਤੁਸੀਂ ਇੱਕ ਸਰੀਰ 'ਚ ਰਹਿ ਕੇ ਵੱਖਰੇ ਵੱਖਰੇ ਸਰੀਰਾਂ ਨੂੰ ਮਹਿਸੂਸ ਕਰ ਸਕਦੇ ਹੋ। ਮਤਲਬ ਜੇ ਤੁਸੀਂ ਥੋੜ੍ਹਾ ਡੀਪਲੀ ਸੋਚੋ, you can play different emotions in one soul. ਉਹ ਬਹੁਤ ਵੱਡੀ ਗੱਲ ਹੈ ਤੇ ਉਹ ਐਕਸਪੀਰੀਅੰਸ ਕਰਨਾ ਉਸ ਚੀਜ਼ ਨੂੰ, ਸਪੈਸ਼ਲੀ ਜਦੋਂ ਤੁਸੀਂ ਇੱਕ ਗ੍ਰਾਫ 'ਤੇ ਚੱਲ ਰਹੇ ਹੋ, ਕਹਾਣੀ 'ਚ ਚੱਲ ਰਹੇ ਹੋ, ਤੁਹਾਡੇ ਆਸੇ-ਪਾਸੇ ਕਿਰਦਾਰ ਨੇ, ਤੁਸੀਂ ਉਹ ਕਾਸਟਿਊਮ ਪਾਇਆ ਹੋਇਆ, ਉਹ ਬਹੁਤ ਵੱਖਰੀ ਫੀਲਿੰਗ ਹੈ, ਮੈਂ ਬਿਆਨ ਵੀ ਨਹੀਂ ਕਰ ਪਾਵਾਂਗਾ ਇਹ ਤੁਹਾਨੂੰ।
ਕਬੀਰ, ਇਹ ਟਰਨਿੰਗ ਪੁਆਇੰਟ ਕਿੱਦਾਂ ਦਾ ਸਾਬਤ ਹੋਈ ਤੁਹਾਡੇ ਲਈ ਫਿਲਮ ਇਹ?
ਟਰਨਿੰਗ ਪੁਆਇੰਟ ਮੈਂ ਕਹਾਂਗਾ ਕਿਉਂਕਿ ਦੇਖੋ ਫਿਲਮ ਕਿਉਂਕਿ ਡਾਇਰੈਕਟਰ ਦੀ ਵੀ ਫਸਟ ਟਾਈਮ ਹੈ, ਜਿਹੜੇ ਮਤਲਬ ਅੰਕੁਸ਼ ਸਿੰਗਲਾ ਸਾਡੇ ਸਰ ਨੇ, ਉਹਨਾਂ ਦੀ ਵੀ ਫਸਟ ਟਾਈਮ ਫਿਲਮ ਹੈ। ਫਿਲਮ ਹਾਲੇ ਰਿਲੀਜ਼ ਹੋ ਰਹੀ ਹੈ। ਜਦੋਂ ਫਿਲਮ ਬਣੀ, ਉਸ ਤੋਂ ਬਾਅਦ ਉਹੀ ਤੁਹਾਡੀ ਗੱਲ ਹੈ, ਇੱਕ ਮਨੋਬਲ ਬਣ ਗਿਆ, ਕੌਨਫੀਡੈਂਸ ਬਣ ਗਿਆ ਕਿ ਹੁਣ ਕਰ ਸਕਦੇ ਹਾਂ। ਫਿਰ ਪੂਰਾ ਜ਼ੋਰ ਲਾ ਕੇ ਆਡੀਸ਼ਨ ਦਿੱਤੇ, ਸਾਰੀਆਂ ਚੀਜ਼ਾਂ ਕਰੀਆਂ, ਫਿਲਮ ਤੇ ਚਾਰ ਲੋਕਾਂ ਨਾਲ ਮਿਲੇ। ਟਰਨਿੰਗ ਪੁਆਇੰਟ ਇੱਦਾਂ ਬਣੀ ਕਿ ਜਦੋਂ ਤੁਸੀਂ ਫਿਲਮ ਤੇ ਸੈੱਟ ਤੇ ਰਹਿੰਦੇ ਹੋ ਨਾ, ਤੁਸੀਂ ਇੱਕ ਈਕੋਸਿਸਟਮ ਨੂੰ ਸਮਝ ਜਾਂਦੇ ਹੋ ਕਿ ਕਿਹੜੇ ਬੰਦੇ ਨਾਲ ਕਿਵੇਂ ਗੱਲ ਕਰਨੀ ਹੈ, ਉਹੀ ਗੱਲ which door to knock and which to not, ਕਿਹੜੇ ਰਾਸਤੇ ਨੂੰ ਅਪਣਾਉਣਾ ਹੈ ਤੇ ਇਸ ਰਾਸਤੇ ਤੇ ਤੁਰਨਾ ਕਿਵੇਂ ਹੈ। ਨਹੀਂ ਤਾਂ ਐਜ਼ ਐਨ ਐਕਟਰ ਨਾ ਤੁਸੀਂ ਜਦੋਂ ਕੰਮ ਨਹੀਂ ਮਿਲ ਰਿਹਾ, ਤੁਸੀਂ ਡੈਸਪਰੇਟ ਹੋ ਜਾਂਦੇ ਹੋ। ਡੈਸਪਰੇਸ਼ਨ ਤੁਹਾਨੂੰ ਗਲਤ ਰਾਸਤਿਆਂ ਤੇ ਲੈ ਜਾਂਦੀ ਹੈ, ਔਨ ਲੋਂਗਰ ਰੂਟ ਤੁਹਾਨੂੰ ਨੁਕਸਾਨ ਹੀ ਨੁਕਸਾਨ ਦੇਊਗੀ। ਕਿਸੇ ਵੀ ਇੰਡਸਟਰੀ 'ਚ ਚੱਲ ਜਾਓ, ਭਾਵੇਂ ਫਿਲਮ ਇੰਡਸਟਰੀ ਹੈ, ਭਾਵੇਂ ਹੋਰ ਵੀ ਕਿਸੇ ਤਰ੍ਹਾਂ ਦਾ ਕਰੀਅਰ ਹੈ, ਗਲਤ ਰਾਹ ਸਾਰੇ ਪਾਸੇ ਮਿਲਣੇ ਹੈ। ਤੁਹਾਡੇ ਤੇ ਹੈ ਤੁਸੀਂ ਕਿੱਥੇ ਫਿਲਟਰ ਕਰਨਾ ਹੈ, ਕਿੱਥੇ ਨਹੀਂ ਕਰਨਾ। ਉਹਨੂੰ ਫਿਲਟਰ ਨੂੰ ਸਮਝਣ ਲਈ ਮੇਰੇ ਲਈ ਇਹ ਫਿਲਮ ਕਰਨੀ ਬੜੀ ਜ਼ਰੂਰੀ ਬਣੀ। ਇਹ ਉਹੀ ਮੇਰਾ ਟਰਨਿੰਗ ਪੁਆਇੰਟ ਸੀਗਾ। ਉਸ ਤੋਂ ਬਾਅਦ ਜਿਵੇਂ ਨੈਟਫਲਿਕਸ ਤੇ ਕੋਹਰਾ ਕੀਤਾ, ਇਕੱਠੇ ਕਰਕੇ ਇੱਕ ਵੈਬ ਸੀਰੀਜ਼ ਕੀਤੀ। ਤੁਸੀਂ ਹੋਰ ਵੱਡੇ ਪ੍ਰੋਜੈਕਟਸ ਤਾਂ ਹੀ ਕਰ ਪਾਉਂਦੇ ਹੋ ਕਿਉਂਕਿ ਤੁਹਾਡੀ ਜੇ ਬੇਸ ਸਟਰੋਂਗ ਹੋਵੇ। ਤਾਂ ਕਿਉਂਕਿ ਬੇਸ ਸਟਰੋਂਗ ਬਣਿਆ, ਉਹਨੇ ਹੀ ਮੇਰਾ ਤੁਸੀਂ ਕਹਿ ਲਓ ਵੀ ਇੱਕਦਮ ਟੇਬਲ ਟਰਨ ਕਰਤਾ ਵੀ ਯਾਰ ਹੁਣ ਆਪਾਂ ਕਰ ਸਕਦੇ ਹਾਂ, ਹੁਣ ਇੱਦਾਂ ਕਰਨਾ। ਹੁਣ ਉਹੀ ਲੱਗਦਾ ਕਈ ਵਾਰੀ ਵੀ ਜੇ ਜਿਹੜੀ ਸਮਝ ਅੱਜ ਹੈ, ਜੇ ਉਸੇ ਸਮਝ ਨਾਲ ਸ਼ੂਟ ਕੀਤੀ ਹੁੰਦੀ ghich pich, ਤਾਂ ਹੋਰ ਜ਼ਿਆਦਾ ਬਿਹਤਰ ਪਰਫਾਰਮ ਕਰ ਪੈਂਦਾ। ਇਹ ਤਾਂ ਹੈ ਹੀ।
ਕਬੀਰ, ਜਿਵੇਂ ਤੁਸੀਂ ਕੋਹਰਾ ਦਾ ਵੀ ਹਿੱਸਾ ਬਣੇ ਹੋ, ਇਸ ਫਿਲਮ ਨਾਲ ਜੁੜਨ ਦਾ ਸਬੱਬ ਕਿਵੇਂ ਬਣਿਆ?
ਕੋਹਰਾ ਨਾਲ ਕੋਹਰਾ ਨਾਲ ਜੁੜਨ ਦਾ ਸਬੱਬ ਬਣਿਆ, ਇੱਕ ਬੜੇ ਵਧੀਆ ਕਾਸਟਿੰਗ ਡਾਇਰੈਕਟਰ ਨੇ ਨਿਕਿਤਾ ਗਰੋਵਰ, ਤੇ ਉਹਨਾਂ ਨੂੰ ਮੈਂ ਕੋਵਿਡ 'ਚ ਆਡੀਸ਼ਨ ਦਿੱਤਾ ਸੀ, ਇਹ ਇਸ ਫਿਲਮ ਦੇ ਆਡੀਸ਼ਨ ਤੋਂ ਪਹਿਲਾਂ। ਤੇ ਜਦੋਂ ਮੈਂ ਉਹਨਾਂ ਨੂੰ ਆਡੀਸ਼ਨ ਦਿੱਤਾ, ਉਹ ਕਿਸੇ ਹੋਰ ਪ੍ਰੋਜੈਕਟ ਲਈ ਸੀਗਾ, ਪਰ ਆਫਟਰ ਟੂ ਇਅਰਸ ਉਹਨਾਂ ਦੀ ਟੀਮ ਦਾ ਮੈਨੂੰ ਕਾਲ ਆਇਆ ਜਦੋਂ ਕੋਹਰਾ ਦੀ ਕਾਸਟਿੰਗ ਉਹ ਚੰਡੀਗੜ੍ਹ 'ਚ ਕਰ ਰਹੇ ਸੀ। ਮੈਂ ਉਹਨਾਂ ਨੂੰ ਆਡੀਸ਼ਨ ਦੇਣ ਗਿਆ, ਫਿਰ ਉਹ ਸਿਲੈਕਸ਼ਨ ਹੋ ਗਈ।
ਕਿੱਦਾਂ ਦਾ ਤਜਰਬਾ ਰਹੀ ਇਹ ਫਿਲਮ ਤੁਹਾਡੇ ਲਈ, ਕੋਹਰਾ ਕੋਹਰਾ ਵੈਬ ਸੀਰੀਜ਼?
ਹਾਂਜੀ ਹਾਂਜੀ ਕੋਹਰਾ ਇੱਕ ਬਹੁਤ ਹੀ ਵਧੀਆ ਤਜਰਬਾ ਸੀ। ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਹੀ ਸੀ ਵੀ ਉੱਥੇ ਐਡਾ ਵੱਡਾ ਸੈੱਟ ਸੀ, ਇੱਕ ਵੈਨਿਟੀ ਮਿਲਦੀ ਸੀ, ਸਾਰਾ ਕੁਝ ਸੀਗਾ, ਉਹ ਗਲੈਮਰ ਦਾ ਜੋ ਵੀ ਚੀਜ਼ਾਂ ਹਿੱਸਾ ਨੇ, ਉੱਥੇ ਜਾ ਕੇ ਕਈ ਵਾਰੀ ਉਹੀ ਲੱਗਦਾ ਸੀ ਵੀ ਯਾਰ ਅੱਛਾ ਆਪਣੇ ਲਈ ਹੈ ਇਹ ਸਭ। ਪਰ ਇਹ ਹੈ ਕਿ ਉਹ ਜਿਹੜਾ ਸੈੱਟ ਸੀ, ਜਿਹੜੇ ਡਾਇਰੈਕਟਰ ਸੀਗੇ ਸਾਡੇ, ਉਹ ਜਿਹਨਾਂ ਨੇ ਪਤਾਲ ਲੋਕ ਵੀ ਬਣਾਈ ਹੈ, ਸੁਦੀਪ ਸ਼ਰਮਾ ਸਰ, ਤੇ ਉਹਨਾਂ ਦਾ ਇੱਕ ਸਿਸਟਮ ਹੈ ਕੰਮ ਕਰਨ ਦਾ, ਉਹ ਇੱਕੋ ਪਾਰਟਿਕੂਲਰ ਟੀਮ ਨਾਲ ਕੰਮ ਕਰਦੇ ਨੇ। ਇੱਕ ਬੜਾ ਹੀ ਪੋਜ਼ੀਟਿਵ ਜਿਹਾ ਐਨਵਾਇਰਮੈਂਟ ਸੀਗਾ, ਕਿਉਂਕਿ ਨਾ ਉੱਥੇ ਮੈਨੂੰ ਲੱਗਦਾ ਮੇਰੇ ਜੋ ਵੀ ਸੀਨ ਸੀਗੇ ਬੜੇ ਹੀ ਸਮੂਥਲੀ ਨਿਕਲੇ ਸਾਰੇ ਦੇ ਸਾਰੇ। ਜਿਨ੍ਹਾਂ ਨੇ ਮੇਰੇ ਫਾਦਰ ਦਾ ਕਰੈਕਟਰ ਪਲੇ ਕਰਿਆ ਪ੍ਰਦੁਮਨ ਸਿੰਘ ਸਰ, ਤੇ ਮੇਰੇ ਮਦਰ ਮੋਨਾ ਸਿੰਘ ਬਣੇ ਨੇ, ਦੋਨੋਂ ਹੀ ਬੜੇ ਕੰਫਰਟਿੰਗ ਹਿਊਮਨਸ ਨੇ ਇਨ ਪਰਸਨ। ਤੇ ਜਦੋਂ ਤੁਸੀਂ ਕੰਫਰਟ ਹੋ ਜਾਂਦੇ ਹੋ ਨਾ ਸੈੱਟ ਤੇ, ਤੇ ਕਿਉਂਕਿ ਚਲੋ ਆਬਵੀਅਸਲੀ ਉਮਰ 'ਚ ਮੈਂ ਬਹੁਤ ਛੋਟਾ, ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਫਿਰ ਸਭ ਚੀਜ਼ਾਂ ਬਹੁਤ ਵਧੀਆ ਆਪਣੇ ਆਪ ਵਧੀਆ ਨਿਕਲ ਜਾਂਦੀਆਂ ਨੇ।
ਕਬੀਰ ਜੀ, ਆਪਾਂ ਗੱਲ ਕਰੀਏ, ਤੁਸੀਂ ਐਕਟਿੰਗ ਫੀਲਡ ਦੇ ਵਿੱਚ ਇੱਕ ਬੜੇ ਵਧੀਆ ਕਦਮ ਵਧਾ ਕੇ ਅੱਗੇ ਚੱਲ ਰਹੇ ਹੋ। ਜੇ ਆਪਾਂ ਮੰਨੀਏ ਵੀ ਤੁਹਾਡਾ ਆਈਡੀਅਲ, ਕਿਹਨਾਂ ਨੂੰ ਤੁਸੀਂ ਐਡਮਾਇਰ ਕਰਦੇ ਹੋ ਇਸ ਲਾਈਨ ਦੇ ਵਿੱਚ?
ਹਾਂਜੀ, ਮੈਂ as an actor Irfan Khan ਸਾਹਿਬ ਨੂੰ ਬਹੁਤ ਪਸੰਦ ਕਰਦਾ। ਮੈਨੂੰ ਲੱਗਦਾ ਉਹ ਇੱਕ ਸਟੈਂਡਰਡ ਆਫ ਐਕਟਿੰਗ ਹੈ ਜੋ ਮੈਂ ਰੀਚ ਕਰਨਾ ਚਾਹਾਂਗਾ। ਬਾਕੀ ਬਹੁਤ ਓਨੈਸਟਲੀ ਦੱਸਾਂ, ਮਤਲਬ ਇੱਦਾਂ ਮੈਂ ਕੋਈ ਵੀ ਕਹਾਂ ਵੀ ਕੋਈ ਮੇਰੇ ਇੱਦਾਂ ਪਾਰਟਿਕੂਲਰ ਆਈਡੀਅਲ ਨਹੀਂ ਹੈਗੇ, ਇਰਫਾਨ ਖਾਨ ਸਾਹਿਬ ਹੀ ਨੇ ਜਿਨ੍ਹਾਂ ਦੀ ਐਕਟਿੰਗ ਨੂੰ ਮੈਨੂੰ ਦੇਖ ਕੇ ਲੱਗਦਾ ਕਿ ਯਾਰ ਇਸ ਲੈਵਲ ਦਾ ਮੈਂ ਕੰਮ ਕਰਨਾ ਚਾਹੁੰਦਾ ਆਪਣੀ ਜ਼ਿੰਦਗੀ 'ਚ, ਇਸ ਲੈਵਲ ਦੀ ਐਕਟਿੰਗ ਨੂੰ ਅਚੀਵ ਕਰਨਾ ਚਾਹੁੰਦਾ।
ਅੱਛਾ ਫਿਰ ਮੰਨੀਏ ਆਪਾਂ ਇੱਕ ਸਿਰਜਣ ਹੁੰਦੀ, ਸਿਨੇਮਾ ਦੀ ਸਿਰਜਣਾ ਹੁੰਦੀ ਵੀ ਆਪਾਂ ਹਰ ਐਕਟਰ ਦਾ ਥਾਟ ਹੁੰਦਾ, ਮੈਂ ਇਦਾਂ ਦੀਆਂ ਫਿਲਮਾਂ 'ਚ ਕੰਫਰਟੇਬਲ ਮਹਿਸੂਸ ਕਰਦਾ।
ਬਿਲਕੁਲ ਬਿਲਕੁਲ।
ਕਿੱਦਾਂ ਦਾ ਤੁਸੀਂ ਤੁਸੀਂ ਖੁਦ ਕਿੱਦਾਂ ਦਾ ਸਿਨੇਮਾ ਜਾਂ ਵੈਬ ਸੀਰੀਜ਼ ਕਰਨੀਆਂ ਚਾਹੋਗੇ ਆਉਣ ਵਾਲੇ ਦਿਨਾਂ 'ਚ?
ਦੇਖੋ, ਮੈਂ ਤਾਂ ਪਾਣੀ ਆ, ਮੈਨੂੰ ਜਿਹੜੇ ਮਰਜ਼ੀ ਡੋਂਗੇ 'ਚ ਪਾ ਲਓ, ਮੈਂ ਫੈਲ ਜਾਵਾਂਗਾ। ਤੇ ਮੇਰੇ ਲਈ ਇਹ ਨਹੀਂ ਹੈਗਾ ਕਿ ਮੈਂ ਇੱਕ ਪਾਰਟਿਕੂਲਰ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ। ਇਹੋ ਜਿਹਾ ਕੋਈ ਵੀ ਕਿਰਦਾਰ ਜਿਹਦੇ 'ਚ ਮੈਂ ਆਪਦੀ ਕਲਾ ਨੂੰ ਦੇਖ ਸਕਦਾ, ਕਲਾ ਨੂੰ ਦਿਖਾ ਸਕਦਾ ਜਾਂ ਨਿਹਾਰ ਸਕਦਾ, ਸਿੱਖ ਸਕਦਾ ਚਾਰ ਚੀਜ਼ਾਂ, ਮੈਂ ਬਿਲਕੁਲ ਕਰਨਾ ਚਾਹਾਂਗਾ। ਉਹਦੇ 'ਚ ਮੇਰਾ ਕੋਈ ਪਾਰਟਿਕੂਲਰ ਨਹੀਂ ਹੈਗਾ। ਬਸ ਇੱਕੋ ਚੀਜ਼ ਮੈਟਰ ਕਰਦੀ ਹੈ ਕਿ ਜੋ ਵੀ ਮੈਂ ਪ੍ਰੋਜੈਕਟ ਕਰਾਂ, ਉਹਦੇ 'ਚ ਮੈਂ ਚਾਰ ਚੀਜ਼ਾਂ ਸਿੱਖਾਂ ਤੇ ਹੋਰ ਉੱਭਰ ਕੇ ਬਾਹਰ ਆਉਣ ਤੇ ਇੱਕ ਵਧੀਆ ਲੋਕਾਂ ਨਾਲ ਇੱਕ ਪੋਜ਼ਿਟਿਵ ਐਨਵਾਇਰਮੈਂਟ 'ਚ ਕੰਮ ਕਰੀਏ।
ਕੋਈ ਕੋਈ ਸੋਚ ਹੋਵੇ ਤੁਹਾਡੀ ਕਿ ਮੈਂ ਆਉਣ ਵਾਲੇ ਦਿਨਾਂ 'ਚ ਇਦਾਂ ਦੀ ਫਿਲਮ ਕਰਨੀ ਹੈ ਜਾਂ ਇਦਾਂ ਦਾ ਕੋਈ ਪ੍ਰੋਜੈਕਟ ਕਰਨਾ, ਇੱਕ ਡ੍ਰੀਮ ਪ੍ਰੋਜੈਕਟ ਤੁਹਾਡਾ ਕਹੀਏ ਤਾਂ ਆਪਣਾ।
ਡ੍ਰੀਮ ਪ੍ਰੋਜੈਕਟ ਕਹੀਏ, ਇੱਕ ਇੰਟੈਂਸ ਪ੍ਰੋਜੈਕਟ ਤਾਂ ਮੈਂ ਪੱਕਾ ਹੀ ਕਰਨਾ ਚਾਹੁੰਦਾ, ਜਿਹਦੇ 'ਚ ਇੱਕ ਬੜਾ ਹੀ ਸੀਰੀਅਸ ਜਿਹਾ ਰੋਲ ਹੈ ਵੀ ਮਤਲਬ ਉਹੀ ਗੱਲ ਹੈ ਵੀ ਸਾਰੇ ਜਾਣੇ ਦੇਖਣ ਵੀ ਉਹ ਆ ਇਹਦੇ ਤੋਂ ਹੀ ਕਰਾਉਣਾ ਸਾਰਾ ਕੰਮ। ਬਟ ਇਹ ਉਹੀ ਜਿਵੇਂ ਮਿਰਜ਼ਾਪੁਰ ਵਰਗੇ ਸਬਜੈਕਟਸ ਨੇ ਜਾਂ ਪਤਾਲ ਲੋਕ ਵਰਗੇ ਸਬਜੈਕਟਸ ਨੇ, ਇੰਟੈਂਸ ਰੋਲਸ ਹੁੰਦੇ ਨੇ ਥੋੜ੍ਹੇ ਸੀਰੀਅਸ ਜਾਂ ਆਪਾਂ ਥੋੜ੍ਹਾ ਕ੍ਰਾਈਮ ਦੇ ਆਸ-ਪਾਸ, ਉਹੋ ਜਿਹਾ ਮੈਂ ਪ੍ਰੋਜੈਕਟ ਪੱਕਾ ਕਰਨਾ ਚਾਹਾਂਗਾ, ਕਿਉਂਕਿ ਹੁਣ ਤੱਕ ਜਿੰਨੇ ਵੀ ਮੈਨੂੰ ਰੋਲਸ ਮਿਲੇ ਨੇ ਹਲਕੇ ਹਲਕੇ sweet boy, chocolate boy type ਜੀ ਕਰੈਕਟਰਸ ਨੇ। ਉਹਨਾਂ 'ਚ ਵੱਖਰੇ ਵੱਖਰੇ ਲੇਅਰ ਜ਼ਰੂਰ ਨੇ, ਜਿਵੇਂ ਗੁਰਪ੍ਰੀਤ ਵੱਖਰਾ ਹੈ, ਕੋਰਾ 'ਚ ਨਿਹਾਲ ਵੱਖਰਾ ਹੈ, ਉਹ ਚੀਜ਼ਾਂ ਵੱਖਰੀਆਂ ਨੇ। ਬਟ ਮੈਂ ਥੋੜ੍ਹੇ ਜਿਹੇ ਹੋਰ ਸੀਰੀਅਸ ਰੋਲਸ ਵੱਲ ਜਾਣਾ ਚਾਹਾਂਗਾ ਜਿਹਦੇ 'ਚ ਬਹੁਤ ਵਧੀਆ ਵਧੀਆ ਲੇਅਰਸ ਹੋਣ ਕਰੈਕਟਰਸ ਦੀਆਂ।
ਵੀਰ, ਜਿਵੇਂ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ, ਕਿ ਤੁਹਾਡਾ ਮਨ ਦੇ ਵਿੱਚ ਕਦੇ ਹੈ ਖੁਆਇਸ਼ ਵੀ ਆਉਣ ਵਾਲੇ ਦਿਨਾਂ 'ਚ ਮੈਂ ਪੰਜਾਬੀ ਸਿਨੇਮਾ ਦਾ ਵੀ ਹਿੱਸਾ ਬਣੂੰਗਾ?
ਖੁਆਇਸ਼ ਤਾਂ ਬਿਲਕੁਲ ਹੈ ਜੀ, ਪਰ ਉਹੀ ਗੱਲ ਆਪਾਂ ਹੁਣੇ ਵੀ ਪਹਿਲਾਂ ਡਿਸਕਸ ਕਰ ਰਹੇ ਸੀਗੇ, ਪੰਜਾਬ 'ਚ ਐਂਟਰੀ ਲੈਣਾ ਵੀ ਅੱਜ ਕੱਲ੍ਹ ਬਹੁਤ ਔਖਾ ਹੈ। ਲੋਕ ਕਹਿੰਦੇ ਆ ਕਿ ਬੰਬੇ ਦੇ ਪ੍ਰੋਜੈਕਟ ਨੂੰ ਫੜਨਾ ਔਖਾ ਹੈ, ਮੈਨੂੰ ਲੱਗਦਾ ਪੰਜਾਬ 'ਚ ਜਾਣਾ ਹੋਰ ਵੀ ਜ਼ਿਆਦਾ ਔਖਾ ਹੈ। ਇੱਥੇ ਇੱਕ ਬੜਾ ਹੀ ਲਿਮਿਟਿਡ ਜਿਹਾ ਕਾਸਟਿੰਗ ਸਰਕਲ ਚੱਲ ਰਿਹਾ, ਉਹਦੇ ਵਿੱਚ ਹੀ ਲੋਕਾਂ ਨੂੰ ਸਿਲੈਕਟ ਕੀਤਾ ਜਾਂਦਾ ਹੈ। ਹੁਣ ਤੱਕ ਕੋਈ ਵਧੀਆ ਓਪਰਚੁਨਿਟੀ ਪੰਜਾਬ 'ਚ ਨਹੀਂ ਆਈ, ਬਟ ਨੋ ਡਾਊਟ ਜੇ ਕਿਸੇ ਦਿਨ ਕੋਈ ਵਧੀਆ ਸਕ੍ਰਿਪਟ ਆਉਂਦੀ ਹੈ, more than happy to do it. ਕੌਣ ਨਹੀਂ ਚਾਹੂਗਾ ਪੰਜਾਬੀ ਸਿਨੇਮਾ ਦੇ ਵਿੱਚ ਆਉਣਾ? ਆਪਦੀ ਭਾਸ਼ਾ ਜਿਹੜੀ ਚੰਗੀ ਤਰ੍ਹਾਂ ਬੋਲ ਸਕਦੇ ਹਾਂ, ਉਹਨੂੰ ਆਪਾਂ ਐਕਸਪ੍ਰੈਸ ਕਰ ਸਕਦੇ ਹਾਂ, ਆਪਣੇ ਲੋਕ ਸਮਝ ਸਕਦੇ ਨੇ। ਹੁਣ ਅੱਜ ਜੇ ਹਿੰਦੀ ਫਿਲਮ ਮੇਰੀ ਇਹ ਲੱਗ ਰਹੀ ਹੈ, ਉਹਨੂੰ ਦੇਖਣ ਸਾਡੇ ਪਿੰਡਾਂ ਦੇ, ਫਿਰੋਜ਼ਪੁਰ ਦੇ ਲੋਕ, ਸਾਡੇ ਰਿਸ਼ਤੇਦਾਰ ਸਾਰੇ ਜਾ ਰਹੇ ਨੇ, ਮੇਰੀਆਂ ਮਾਵਾਂ ਬਜ਼ੁਰਗ ਜਾ ਰਹੀਆਂ ਨੇ, ਸਾਰੇ ਲੋਕ ਜਾ ਰਹੇ ਨੇ। ਉਹਨਾਂ ਨੂੰ ਹੋਰ ਵੀ ਮਜ਼ਾ ਆਊਗਾ ਜੇ ਉਹ ਪੰਜਾਬੀ 'ਚ ਉਹ ਚੀਜ਼ ਨੂੰ ਦੇਖਣਗੇ, ਹੋਰ ਜ਼ਿਆਦਾ ਰਿਲੇਟ ਕਰ ਪਾਉਣਗੇ ਉਹਨਾਂ ਚੀਜ਼ਾਂ ਨੂੰ। ਹੁਣ ਮੈਂ ਆਪਦੀ ਦਾਦੀ ਨੂੰ ਵਿਚਾਰਿਆਂ ਨੂੰ ਆਪਣੀ ਫਿਲਮ ਦਿਖਾਉਂਦਾ, ਉਹਨਾਂ ਨੂੰ ਵਿੱਚ ਥੋੜ੍ਹੀਆਂ ਥੋੜ੍ਹੀਆਂ ਮੈਂ ਚੀਜ਼ਾਂ ਸਮਝਾਉਂਦਾ ਰਹਿੰਦਾ। ਉਹਨਾਂ ਨੂੰ ਹਿੰਦੀ ਸਮਝ ਆਉਂਦੀ ਹੈ ਪਰ ਇੰਨੀ ਚੰਗੀ ਤਰ੍ਹਾਂ ਨਹੀਂ ਸਮਝ ਪਾਉਂਦੇ। ਉਹ ਕਦੇ ਹੱਸਦੇ ਆ, ਫਿਰ ਮੇਰੇ ਤੋਂ ਪੁੱਛਦੇ ਰਹਿੰਦੇ ਆ। ਉਹੀ ਮੈਨੂੰ ਕਦੇ ਕਦੇ ਲੱਗਦਾ ਜੇ ਪੰਜਾਬੀ ਫਿਲਮ ਹੁੰਦੀ, ਉਹ ਚੰਗੀ ਤਰ੍ਹਾਂ ਉਹਨੂੰ ਦੇਖਦੇ, ਇੰਜੋਏ ਕਰ ਪਾਉਂਦੇ, ਹੋਰ ਜ਼ਿਆਦਾ ਪਿਆਰ ਦੇ ਪਾਉਂਦੇ।
ਕਬੀਰ, ਜਦੋਂ ਤੁਹਾਡੀ ਫੈਮਿਲੀ ਨੇ ਤੁਹਾਡਾ ਟੀਜ਼ਰ ਦੇਖਿਆ ਫਿਲਮ ਦਾ, ghich pich ਦਾ, ਪ੍ਰਤੀਕਿਰਿਆ ਕੀ ਸੀ ਉਹਨਾਂ ਦੀ?
ਹਾਂਜੀ ਹਾਂਜੀ। ਫੈਮਿਲੀ ਨੇ ਸਿਨੇਵੈਸਟ ਇੰਟਰਨੈਸ਼ਨਲ ਫਿਲਮ ਫੈਸਟੀਵਲ 'ਚ ਸਾਡੀ ਇਹ ਫਿਲਮ ਲੱਗੀ ਸੀ, ਉੱਥੇ ਉਹਨਾਂ ਸਾਰਿਆਂ ਨੇ ਫਿਲਮ ਦੇਖੀ। ਓਬਵੀਅਸਲੀ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਮਨ 'ਚ ਤਾਂ ਇਹ ਵੀ ਹੋਇਆ ਹੋਣਾ ਵੀ ਨਹੀਂ, ਸੱਚੀ ਉਹ ਕੁਝ ਕਰ ਰਿਹਾ, ਕਿਉਂਕਿ ਉਸ ਤੋਂ ਪਹਿਲਾਂ ਤੁਸੀਂ ਘਰੇ ਉੱਠਦੇ ਹੋ, ਤਿਆਰ ਹੁੰਦੇ ਹੋ, ਮੈਂ ਅੱਜ ਸ਼ੂਟ ਤੇ ਚੱਲਾਂ, ਮੈਂ ਅੱਜ ਆਡੀਸ਼ਨ ਦੇਣ ਜਾ ਰਿਹਾ। ਉਹਨਾਂ ਨੂੰ ਲੱਗ ਰਿਹਾ ਹੁੰਦਾ ਕਿ ਚਲੋ ਜਵਾਕ ਮਿਹਨਤ ਕਰ ਰਿਹਾ, ਪਰ ਜਦੋਂ ਉਹ ਪ੍ਰੋਡਕਟ ਨਿਕਲ ਕੇ ਸਾਹਮਣੇ ਆ ਜਾਂਦਾ, ਉਹ ਵੀ ਦੇਖਦੇ ਨੇ ਕਿ ਨਹੀਂ, ਬੱਚੇ ਨੇ ਕੰਮ ਕੀਤਾ। ਤੇ ਉਹੀ ਗੱਲ ਹੈ ਕਿ ਉਹਨਾਂ ਨੂੰ ਪਸੰਦ ਵੀ ਆਇਆ। ਪਰ ਮੈਂ ਮੇਰੇ ਘਰ ਦੇ ਇੱਕ ਚੀਜ਼ ਵਜੋਂ ਬਹੁਤ ਜ਼ਿਆਦਾ ਵਧੀਆ ਨੇ, ਉਹ ਮੇਰੀਆਂ ਕਮੀਆਂ ਮੈਨੂੰ ਦੱਸਦੇ ਨੇ, ਉਹ ਮੈਨੂੰ ਪੰਪ ਨਹੀਂ ਦਿੰਦੇ ਵੀ ਸਾਡਾ ਬੱਚਾ ਬਹੁਤ ਵਧੀਆ। ਤੇ ਮੈਨੂੰ ਲੱਗਦਾ ਉਹ ਸਭ ਤੋਂ ਜ਼ਰੂਰੀ ਹੈ, ਆਪਣੀ ਤੁਹਾਡੀਆਂ ਕਮੀਆਂ ਦੱਸਦੇ ਹੁੰਦੇ ਨੇ, ਤੇ ਉਹ ਜਿਹੜੀਆਂ ਕਮੀਆਂ ਮੈਨੂੰ ਦੱਸਦੇ ਨੇ, ਉਹਨਾਂ ਚੀਜ਼ਾਂ ਨਾਲ ਹੀ ਮੈਂ ਆਪਦੇ ਆਪ ਨੂੰ ਇੰਪਰੂਵ ਕਰਦਾ, ਸਿੱਖਦਾ ਤੇ ਅੱਗੇ ਗਰੋ ਕਰਦਾ।
ਵੀਰ, ਇਸ ਲਾਈਨ 'ਚ ਜਿਵੇਂ ਤੁਸੀਂ ਤੁਹਾਡੇ ਪੈਰ ਜਿਹੜੇ ਹੈਗੇ, ਤੁਸੀਂ ਬੜੀ ਮਜ਼ਬੂਤੀ ਨਾਲ ਕਦਮ ਜਮਾ ਲਏ, ਜਮਾਉਣ ਵੱਲ ਵੱਧ ਰਹੇ ਹੋ, ਤੇ ਕੀ ਖਾਸ ਤਿਆਰੀਆਂ ਕਰ ਰਹੇ ਹੋ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਤੁਹਾਡੀ ਪੈਂਠ ਆ ਉਹ ਹੋਰ ਵਾਧਾ ਹੋਵੇ, ਵਿਸ਼ਾਲਤਾ ਹੋਵੇ ਉਹਦੇ ਵਿੱਚ?
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹੁਣੇ ਤਾਂ ਪੈਰ ਜਮਾਉਣ ਦੀ ਕੋਸ਼ਿਸ਼ ਚੱਲ ਰਹੀ ਹੈ, ਜੰਮੇ ਤਾਂ ਨਹੀਂ ਹੈਗੇ, ਮੈਨੂੰ ਲੱਗ ਰਿਹਾ ਹੁਣੇ ਹੋਰ ਸਮੇਂ ਲੱਗੂਗਾ, ਪਰ ਜਮਾ ਕੇ ਜ਼ਰੂਰ ਹਟਾਂਗੇ। ਉਹਦੇ ਲਈ ਤਿਆਰੀ ਤਾਂ ਇਹੀ ਹੈ, ਦੇਖੋ ਬਹੁਤ ਮੈਨੂੰ ਲੱਗਦਾ ਐਜ਼ ਐਨ ਐਕਟਰ ਤੁਸੀਂ ਕੀ ਕਰ ਸਕਦੇ ਹੋ, ਆਪਦੀ ਕਲਾ ਨੂੰ ਧਿਆਨ ਦੇ ਸਕਦੇ ਹੋ, ਆਪਣੇ ਐਕਟਿੰਗ ਦੇ ਜਿੰਨੀ ਵੀ ਪ੍ਰੈਕਟਿਸਿਸ, ਐਕਸਰਸਾਈਜ਼ ਕਰ ਸਕਦੇ ਹੋ। ਬਾਕੀ ਬਹੁਤ ਓਨੈਸਟਲੀ ਇਹ ਗੱਲ ਦੱਸਾਂ, ਐਕਟਿੰਗ ਦੀ ਪ੍ਰੈਕਟਿਸ ਵੱਖਰੀ ਹੈ, ਪਰ ਜੇ ਤੁਸੀਂ ਇੰਡਸਟਰੀ 'ਚ ਮੇਨਟੇਨ ਕਰਨਾ ਚਾਹੁੰਦੇ ਹੋ ਨਾ, ਉਹਦੀ ਇੱਕ ਸਮਝ ਨੂੰ, ਉਹਨੂੰ ਲੋਕਾਂ ਨਾਲ ਵਿਚਰਨਾ, ਕਿਸ ਤਰੀਕੇ ਨਾਲ ਕਿਵੇਂ ਗੱਲ ਕਰਨੀ ਹੈ। ਅੱਜ ਮੈਂ ਕੈਮਰੇ 'ਤੇ ਗੱਲ ਕਰ ਰਿਹਾ, ਮੈਂ ਕਿਸ ਤਰੀਕੇ ਨਾਲ ਆਪਣਾ ਹੱਥ ਲਾਉਣਾ, ਕਿਸ ਤਰੀਕੇ ਨਾਲ ਪੈਰ ਰੱਖਣਾ, ਕਿੱਥੇ ਕਿੱਥੇ ਹੱਸਣਾ ਹੈ, ਕਿੱਥੇ ਕਿੱਥੇ ਮੈਂ ਰੋਣਾ ਹੈ, ਜੇ ਕੋਈ ਝੂਠੇ ਹੰਝੂ ਕੱਢਣੇ ਨੇ ਕਿੱਥੇ ਕੱਢਣੇ ਨੇ, ਉਹ ਇੱਕ ਇੱਕ ਚੀਜ਼ਾਂ ਧਿਆਨ ਰੱਖਣੀਆਂ ਪੈਂਦੀਆਂ ਨੇ, because ਇਹ ਜਿਹੜੀ ਇੰਡਸਟਰੀ ਹੈ ਇਹ ਬਹੁਤ ਜ਼ਿਆਦਾ ਡਿਪੈਂਡ ਕਰਦੀ ਹੈ ਕਿ ਲੋਕਾਂ ਨੂੰ ਤੁਹਾਡਾ ਕੀ ਪਰਸਪੈਕਟਿਵ ਹੈ। ਹੋ ਸਕਦਾ ਤੁਸੀਂ ਮੈਨੂੰ ਪਰਸਨਲੀ ਜਾਣਦੇ ਹੋ, ਤੁਸੀਂ ਚਾਰ ਲੋਕਾਂ ਨੂੰ ਕਹੋ ਕਬੀਰ ਹੰਬਲ ਹੈ, ਪਰ ਜੇ ਕਬੀਰ ਕੈਮਰੇ 'ਤੇ ਹੰਬਲ ਦਿਖੂਗਾ ਨਹੀਂ ਨਾ, ਤਾਂ ਲੋਕ ਕਬੀਰ ਨੂੰ ਪਸੰਦ ਨਹੀਂ ਕਰਨਗੇ। ਇਹ ਇੱਕ ਬਹੁਤ ਹੀ ਬਿਟਰ ਟਰੂਥ ਹੈ ਤੇ ਇਹਨੂੰ ਆਪਾਂ ਨੂੰ ਫੋਲੋ ਕਰਨਾ ਹੀ ਪੈਣਾ।
ਅੱਛਾ, ਆਉਣ ਵਾਲੇ ਕੋਹਰਾ ਤੋਂ ਇਲਾਵਾ ਹੋਰ ਕੀ ਕਰ ਰਹੇ ਹੋ?
ਡਾਈਸ ਮੀਡੀਆ ਪ੍ਰੋਡਕਸ਼ਨਸ ਕਰਕੇ ਕੰਪਨੀ ਹੈ ਇੱਕ, ਉਹ ਇੱਕ ਵੈਬ ਸੀਰੀਜ਼ ਬਣਾ ਰਿਹਾ ਹੈ ਇਕੱਠੇ, ਜੋ ਆਲਮੋਸਟ ਬਣ ਚੁੱਕੀ ਹੈ। ਹਾਰਦਿਕ ਮਹਿਤਾ ਉਹਦੇ ਡਾਇਰੈਕਟਰ ਨੇ। ਉਹਦੇ ਵਿੱਚ ਮੈਂ ਇੱਕ ਵਧੀਆ ਰੋਲ 'ਤੇ ਆ ਰਿਹਾ। ਵਰੁਣ ਸੋਬਤੀ ਉਹਦੇ 'ਚ ਮੇਨ ਲੀਡ 'ਤੇ ਨੇ, ਮੈਂ ਉਹਨਾਂ ਦੇ ਬਚਪਨ ਦਾ ਰੋਲ ਪਲੇ ਕਰ ਰਿਹਾ। ਜਿੰਨੇ ਵੀ ਫਲੈਸ਼ਬੈਕ ਸੀਨਸ ਨੇ ਉਹਦੇ 'ਚ ਮੈਂ ਹੀ ਹਾਂ।
ਕਬੀਰ, ਜਦੋਂ ਤੁਸੀਂ ਕੋਈ ਵੀ ਪ੍ਰੋਜੈਕਟ ਤੁਹਾਨੂੰ ਇਸ ਤੋਂ ਬਾਅਦ ਜਿਹੜਾ ਆਫਰ ਹੋਇਆ, ਚਾਹੇ ਉਹ ਕੋਹਰਾ ਸੀ ਚਾਹੇ ਤੁਹਾਡੀ ਹੋਰ ਫਿਲਮ ਆ, ਕੀ ਖਾਸ ਧਿਆਨ ਰੱਖਦੇ ਹੋ ਐਜ਼ ਏ ਐਕਟਰ ਵੀ ਮੈਂ ਇਦਾਂ ਦਾ ਪ੍ਰੋਜੈਕਟ ਚੂਜ਼ ਕਰਨਾ?
ਸਰ, ਮੈਂ ਬਹੁਤ ਓਨੈਸਟਲੀ ਤੁਹਾਨੂੰ ਦੱਸਾਂਗਾ, ਮੈਂ ਬਹੁਤ ਸਾਰੀਆਂ ਚੀਜ਼ਾਂ ਆਪਣੇ ਮਨ 'ਚ ਧਿਆਨ ਰੱਖਾਂ। ਇਹ ਜੋ ਮੇਰੀ ਲਾਈਫ ਦਾ ਸਟੇਜ ਚੱਲ ਰਿਹਾ ਹੁਣ, ਇਹ ਮਤਲਬ ਫਿਲਮ ਤੋਂ ਪਹਿਲਾਂ ਮੇਰੇ ਮਨ 'ਚ ਤਾਂ ਆਹੀ ਬਹੁਤ ਵੱਡੀ ਗੱਲ ਸੀ ਕਿ ਮੈਨੂੰ ਪ੍ਰੋਜੈਕਟ ਮਿਲ ਰਿਹਾ। ਮੇਰੇ ਮਨ 'ਚ ਇੱਦਾਂ ਕਦੀ ਨਹੀਂ ਆਇਆ ਕਿ ਯਾਰ ਮੈਂ ਇੱਦਾਂ ਕਰਾਂ, ਇੱਦਾਂ ਕਰਾਂ, ਕਿਉਂਕਿ ਹੁਣ ਇਹ ਉਹ ਸਮੇਂ ਨਹੀਂ ਆਇਆ। ਅੱਜ ਮੇਰੀ ਏਡੀ ਹੈਸੀਅਤ ਨਹੀਂ ਹੈਗੀ ਕਿ ਮੈਂ ਚੀਜ਼ਾਂ ਨੂੰ ਚੂਜ਼ ਕਰ ਸਕਾਂ। ਰੱਬ ਮਿਹਰ ਕਰੇ ਇੱਕ ਦਿਨ ਆਊਗਾ, ਉਦੋਂ ਉਹਨਾਂ ਚੀਜ਼ਾਂ ਵੱਲ ਧਿਆਨ ਦੇਵਾਂਗੇ। ਅੱਜ ਤਾਂ ਜੋ ਚੀਜ਼ਾਂ ਆ ਰਹੀਆਂ ਉਹਨਾਂ 'ਤੇ ਫੋਕਸ ਕਰੀਦਾ ਵੀ ਕਿਸ ਤਰੀਕੇ ਨਾਲ ਆਪਦਾ ਬੈਸਟ ਕੱਢ ਸਕਦਾ ਇਸ ਕਿਰਦਾਰ ਦੇ ਵਿੱਚੋਂ। ਮੈਨੂੰ ਜਿਹੜੇ ਮੇਰੇ ਫਾਦਰ ਬਣੇ ਕੋਹਰਾ ਦੇ ਵਿੱਚ, ਪ੍ਰਦੁਮਨ ਸਿੰਘ ਜਿਹੜੇ ਸਰ ਨੇ, ਉਹਨਾਂ ਨੇ ਮੈਨੂੰ ਇੱਕ ਸਲਾਹ ਬਹੁਤ ਵਧੀਆ ਦਿੱਤੀ ਹੋਈ ਹੈ। ਕਹਿੰਦੇ ਵੀ ਤੈਨੂੰ ਸੌ ਗਲਤੀਆਂ ਮਾਫ ਨੇ, ਅੰਟਿਲ ਅਨਲੈਸ ਤੇਰਾ ਕੋਈ ਇੱਕ ਪ੍ਰੋਜੈਕਟ ਹਿੱਟ ਹੋ ਜਾਏ, ਜਾਂ ਤੂੰ ਹਲੇ ਮਤਲਬ ਪੱਚੀ ਛੱਬੀ ਸਾਲ ਦੀ ਉਮਰ 'ਚ ਹੈ, ਹੁਣ ਤੂੰ ਅਠਾਰਾਂ ਸਾਲਾਂ ਦਾ, ਹੁਣ ਤੈਨੂੰ ਸੌ ਗਲਤੀਆਂ ਮਾਫ ਨੇ, ਜੋ ਰੋਲ ਆਉਂਦਾ ਕਰ। ਉਹੀ ਗੱਲ ਹੈ, ਮੈਂ ਪਾਣੀ ਆ, ਮੈਂ ਜਿੱਥੇ ਮਰਜ਼ੀ ਫੈਲ ਜਾਵਾਂ।
ਸੋ ਫਿਰ ਤੁਸੀਂ E T V Bharat ਨਾਲ ਜੁੜੇ, ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਤੁਹਾਡੇ ਆਉਣ ਵਾਲੇ ਪ੍ਰੋਜੈਕਟਾਂ ਲਈ।
ਹਾਂਜੀ ਜੀ, ਬਹੁਤ ਬਹੁਤ ਧੰਨਵਾਦ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਉਹਨਾਂ ਜਿੰਨੇ ਵੀ ਇੰਟਰਵਿਊਜ਼ ਕੀਤੇ ਨੇ, ਬਹੁਤ ਓਨੈਸਟਲੀ ਕਹਾਂਗਾ ਵਨ ਆਫ the best ਹੈ, ਕਿਉਂਕਿ ਬਹੁਤ ਹੀ ਘੱਟ ਅੱਜ ਕੱਲ੍ਹ ਇਹੋ ਜਿਹੇ ਜਰਨਲਿਸਟ ਨੇ ਜੋ ਵਧੀਆ ਸਵਾਲ ਪੁੱਛਦੇ ਨੇ, ਵੀ ਤੁਹਾਨੂੰ ਸਵਾਲ ਦੇਣ ਲੱਗੇ ਵੀ ਚਾਰ ਚੀਜ਼ਾਂ ਸੋਚ ਕੇ ਬੋਲਣੀਆਂ ਪੈਣ। ਤੇ ਮੈਨੂੰ ਲੱਗਦਾ ਇੰਟਰਵਿਊ ਜੇ ਕਰਨਾ ਹੈ, ਆਹੀ ਉਹਦਾ ਮਜ਼ਾ ਹੁੰਦਾ ਹੈ, ਇਹੀ ਸਵਾਦ ਜਨਤਾ ਨੂੰ ਵੀ ਤਾਂ ਹੀ ਸਵਾਦ ਆਉਂਦਾ ਦੇਖਣ ਦਾ ਵੀ ਜੇ ਕੋਈ ਬੰਦਾ ਦਿਲੋਂ ਕੋਈ ਚੀਜ਼ਾਂ ਬਾਰੇ ਜਵਾਬ ਦੇ ਰਿਹਾ ਤੇ ਜੇ ਜਿਹੜੇ ਇੰਟਰਵਿਊਅਰ ਨੇ ਉਹ ਵੀ ਕੋਈ ਵਧੀਆ ਸਵਾਲ ਪੁੱਛ ਰਹੇ ਨੇ। Thank you so much for having me.